ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਮੈਂ ਬਣਾ ਰਿਹਾ ਕਿ ਜੱਗੀ ਸਰਪੰਚ ਵੀਰਾ ਲੋਹੇ ਖੇੜੇ ਤੋਂ, ਉਹ ਹਮੇਸ਼ਾ ਕਹਿੰਦਾ ਹੁੰਦਾ ਕਿ ਆਪਾਂ ਨੂੰ ਆਪਣੇ ਘਰਾਂ 'ਚ ਤੇ ਮੋਟਰਾਂ ਤੇ ਆਪਦੇ ਖਾਣ ਜੋਗੀ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਹੈ। ਤੇ ਮੈਂ ਉਹਨਾਂ ਨੂੰ ਬਹੁਤ ਫੋਲੋ ਕਰਦਾ ਵੀਰ ਨੂੰ। ਤੇ ਆਹ ਦੇਖੋ, ਮੈਂ ਆਹ ਕਮਾਦ ਵੀ ਇੱਥੇ ਲਾਇਆ ਸੀ ਤੇ ਕੁਝ ਕਮਾਦ ਉਧਰ ਲਾਇਆ ਸੀ। ਤੇ ਤੁਸੀਂ ਮੰਨੋਗੇ, ਇੰਨੇ ਕੁ ਕਮਾਦ ਦੀਆਂ ਮੇਰੀਆਂ ਦੋ ਪੱਤਾਂ ਹੋਈਆਂ ਸੀ। ਮੈਂ ਸ਼ੱਕਰ ਹੀ ਬਣਾਈ ਸੀ ਘਰੇ ਖਾਣ ਵਾਸਤੇ, ਤਾਂ ਦੋ ਪੱਤਾਂ ਦੀ ਸ਼ੱਕਰ ਮੇਰਾ ਸਾਲ ਬੰਨੇ ਹੋ ਜਾਣਾ ਬਈ। ਤੇ ਸਬਜ਼ੀ ਆ ਦੇਖੋ, ਮੈਂ ਇੱਥੇ ਵੀ ਵੱਲਾਂ ਲਾ ਰੱਖੀਆਂ ਹਲਵੇ ਦੀਆਂ ਤੇ ਕੱਦੂਆਂ ਦੀਆਂ, ਬਤਾਊਆਂ ਦੇ ਬੂਟੇ ਵੀ ਉੱਧਰ ਲਗਾ ਰੱਖੇ ਆ। ਤੇ ਵੀਰਾ ਕਹਿੰਦਾ ਹੁੰਦਾ ਕਿ ਬਿਨਾਂ ਖਾਦ ਤੋਂ, ਬਿਨਾਂ ਸਪਰੇਅ ਤੋਂ ਸਬਜ਼ੀ ਜਿਹੜੀ ਆ ਆਪਾਂ ਨੂੰ ਘਰਾਂ 'ਚ ਲਾਉਣੀ ਚਾਹੀਦੀ ਆ। ਤੇ ਮੈਂ ਬਾਈ ਨੂੰ ਬਹੁਤ ਫੋਲੋ ਕਰਦਾ। ਤੇ ਮੈਂ ਦੇਖੋ ਇੱਧਰ ਆ ਭਿੰਡੀਆਂ ਬਾਈ, ਇਹਨਾਂ ਨੂੰ ਡੇਢ ਮੰਥ ਹੋ ਚੱਲਿਆ ਬਈ ਭਿੰਡੀਆਂ ਲੱਗਦੀਆਂ ਨੂੰ। ਅਸੀਂ ਮੁੱਲ ਨਹੀਂ ਖਰੀਦੀ ਇੱਕ ਦਿਨ ਵੀ ਸਬਜ਼ੀ ਉਦੋਂ ਦੀ। ਆਹ ਦੇਖੋ, ਫਿਰ ਇੱਧਰ ਹਲਵੇ ਲਾ ਰੱਖੇ ਆ ਬਾਈ, ਹਲਵੇ ਆ, ਬਹੁਤ ਹਲਵੇ ਲੱਗੇ ਹੋਏ ਆ। ਉਹ ਵੇਖੋ, ਨਿੱਕੇ ਨਿੱਕੇ ਬਹੁਤ ਲੱਗੇ ਆ। ਉਧਰ ਘਿਓ ਤੋਰੀਆਂ ਲਾਈਆਂ ਵਾ, ਆ ਵਿੱਚ ਅੱਲਾਂ ਲਾ ਰੱਖੀਆਂ ਵਾ। ਤੇ ਸਾਰਿਆਂ ਨੂੰ ਚਾਹੀਦਾ ਕਿ ਆਪਣੇ ਖੇਤਾਂ ਦੇ ਵਿੱਚ ਖਾਣ ਜੋਗੀ ਸਬਜ਼ੀ ਤੁਸੀਂ ਜ਼ਰੂਰ ਲਗਾਓ। ਤੇ ਕੁਝ ਆਹ ਕਮਾਦ ਸੀ ਬਈ, ਤੇ ਇੱਧਰ ਕਰੇਲਿਆਂ ਦੀਆਂ ਵੱਲਾਂ ਲਾ ਰੱਖੀਆਂ ਬਾਈ ਮੈਂ, ਤੇ ਇੱਧਰ ਵੀ ਆ ਕੱਦੂ ਦੀਆਂ ਵੱਲਾਂ, ਕੁਝ ਆ ਭਿੰਡੀਆਂ ਬਾਈ। ਇੱਧਰ ਦੇਖੋ, ਇੰਨੀਆਂ ਭਿੰਡੀਆਂ ਲੱਗਦੀਆਂ ਕਿ ਤੋੜ ਵੀ ਨਹੀਂ ਹੁੰਦੀਆਂ। ਆ ਵੇਖੋ, ਪੱਕੀ ਜਾਂਦੀਆਂ ਉੱਪਰ। ਤੇ ਸਾਰੇ ਕਿਸਾਨ ਵੀਰ ਮੇਰੇ ਖੇਤਾਂ ਦੇ ਵਿੱਚ ਸਬਜ਼ੀ ਜ਼ਰੂਰ ਲਾਇਆ ਕਰੋ।